ਭੱਤਾ ਲੈ ਕੇ ਖੇਤ ਨੂੰ ਚੱਲੀ ਜੱਟੀ 15 ਮੁਰੱਬਿਆਂ ਵਾਲੀ। ਬਈ ਜੇ ਕੋਈ ਸੁਆਣੀ ਰੋਟੀ ਦੇ ਨਾਲ lassi ਦੀ ਮੱਘੀ ਨਾ ਲੈ ਕੇ ਗਈ ਹੁੰਦੀ ਤਾਂ ਖੇਤਾਂ 'ਚ ਕੰਮ ਕਰਦੇ ਹਾਲੀ ਨੂੰ ਰੋਟੀ ਸਵਾਦ ਨਾ ਲੱਗਦੀ। ਉਹ ਮੋਟੂਆ, ਬਿਨਾਂ ਸ਼ੱਕ ਦੁੱਧ ਆਪਦੇ ਆਪ 'ਚ ਨਾ ਬਹੁਤ ਵੱਡੀ ਕੀਮਤੀ ਗਿਜ਼ਾ ਹੈ, ਪਰ ਇਹਦਾ ਜਿਹੜਾ ਬਾਲ ਪਰਿਵਾਰ ਟੱਬਰ ਹੈ ਨਾ, ਉਹ ਵੀ ਸਿਰੇ ਦਾ ਕਮਾਲ ਦਾ ਹੈ। ਦਹੀਂ ਦੀ ਗੱਲ ਕਰ ਲਓ, ਹਰ ਫੰਕਸ਼ਨ 'ਚ ਪਹਿਲੀ ਥਾਂ ਮੱਲੀ ਫਿਰਦਾ। ਲੋਕਾਂ ਨੇ ਮੁਹਾਵਰੇ ਬਣਾ ਲਏ ਇਹਦੇ 'ਤੇ, ਮੁੰਡਾ ਜੰਮੇਗੀ ਦਹੀਂ ਦੇ ਫੁੱਟ ਵਰਗਾ, ਕੱਚਾ ਦੁੱਧ ਪੀਣ ਵਾਲੀਏ। ਤੇ ਫੇਰ ਆ ਜਾਂਦਾ ਇਸ ਦੁੱਧ ਸਾਹਿਬ ਦਾ ਗੋਲੂ ਪੁੱਤਰ ਮੱਖਣ। ਪਤਾ ਨਹੀਂ ਇਹਦੇ 'ਚ ਕੀ ਕੁਛ ਲੁਕਿਆ ਹੁੰਦਾ, ਸੁੱਕਾ ਖਾ ਲਓ, ਗਿੱਲਾ ਖਾ ਲਓ, ਮੂੰਹੋਂ ਨਹੀਂ ਉਹ ਲਹਿੰਦਾ। ਇੱਕ ਦੇ ਦੀ ਬਈ ਦਾਲ ਮੱਖਣੀ, ਇੱਕ ਕਰਦੀ ਹਾਫ ਬਟਰ ਚਿਕਨ। ਲੈ ਇੱਥੇ ਵੀ ਮੱਖਣ ਦਾ ਬੋਲਬਾਲਾ। ਲੋਕਾਂ ਨੇ ਤਾਂ ਇਹਦੇ ਨਾਂ 'ਤੇ ਜਵਾਕ ਦੇ ਨਾਮ ਰੱਖ ਦਿੱਤੇ, ਚੰਨ ਮੇਰੇ ਮੱਖਣਾ ਹੱਸ ਕੇ ਇੱਕ ਪਲ ਇੱਧਰ ਤੱਕਣਾ। ਹੋਰ ਤਾਂ ਹੋਰ ਸਾਡਾ ਜਿਹੜਾ ਮਾਖਣ ਚੋਰ ਬੰਸਰੀਆਂ ਵਾਲਾ ਕਨ੍ਹਈਆ ਕ੍ਰਿਸ਼ਨ ਮਹਾਰਾਜ ਜੀ ਹੈ, ਉਹਨਾਂ ਨੇ ਵੀ ਇਹਦੇ ਨਾਲ ਰੰਗ ਰਲੀਆਂ ਖੇਡ ਕੇ ਇਤਿਹਾਸ ਰਚ ਲਿਆ ਸੀਗਾ। ਤੇ ਉਹ ਮੋਟੂਆ ਹੋਰ ਵੀ ਬੜਾ ਲੰਮਾ ਚੌੜਾ ਪਰਿਵਾਰ ਆ ਇਸ ਦੁੱਧ ਸਮੁੰਦਰ ਦਾ। ਪਰ ਅੱਜ ਆਪਾਂ ਇਸ ਦੀ ਲਾਡੋ ਰਾਣੀ ਧੀ lassi ਦੀ ਗੱਲ ਕਰਨੀ ਹੈ। ਕਿਤੇ ਕਿਤੇ ਲੱਗਦਾ ਹੈ ਵੀ ਇਹ ਜਿਹੜੀ lassi ਹੈ ਨਾ, ਇਹ ਬਣੀ ਜੱਟ ਵਾਸਤੇ ਹੈ। ਜੱਟ ਦੀ ਪਹਿਲੀ ਪਸੰਦ ਹੀ lassi ਹੈ। ਬੜਾ ਗਹਿਰਾ ਰਿਸ਼ਤਾ ਬਈ ਵਾਹੀਵਾਨਾਂ ਦਾ ਇਹਦੇ ਨਾਲ। ਹੁਣ ਤਾਂ ਬਈ lassi ਰਾਣੀ ਦਾ ਦੌਰ ਕੁਝ ਮੱਠਾ ਜਿਹਾ ਪੈ ਚੱਲਿਆ, ਪਰ ਬਈ ਜਦ ਹਲਾਂ ਬਲਦਾਂ ਦੀਆਂ ਵਾਹੀਆਂ ਹੁੰਦੀਆਂ ਸੀ ਨਾ, ਉਦੋਂ ਬਈ ਇਸ lassi ਦੀ ਪੂਰੀ ਸਿਖਰਾਂ 'ਤੇ ਚੜ੍ਹਾਈ ਸੀਗੀ। ਇਹਨੇ ਪੂਰੀ ਧਾਕ ਜਮਾਈ ਹੋਈ ਸੀਗੀ, ਪੰਜਾਬੀ ਲੋਕ ਫੋਕ ਵਿੱਚ ਪੂਰੀ ਠੁੱਕ ਬਣਾਈ ਹੋਈ ਸੀਗੀ। ਸਾਡੇ ਪਿੰਡ ਦੀ lassi ਦੀ ਘੁੱਟ ਪੀ ਕੇ ਲਿਮਕਿਆਂ ਨੂੰ ਭੁੱਲ ਜਾਏਂਗੀ, ਮੰਜੇ ਉੱਤੇ ਬਹਿ ਕੇ ਕੱਟ ਗਿਆ ਨੀ ਦੁਪਹਿਰਾ, ਨਾਲ ਗੋਭੀ ਦੇ ਖਾ ਗਿਆ ਰੋਟੀ, ਨਾਲੇ ਬਾਬਾ lassi ਪੀ ਗਿਆ, ਨਾਲੇ ਦੇ ਗਿਆ ਦੁਆਨੀ ਖੋਟੀ। ਇਵੇਂ ਸਾਡੇ ਪਿੰਡਾਂ ਵਾਲਾ ਸਾਡਾ ਬੇਲੀ ਮੱਖਣ, ਮੱਖਣ ਬਰਾੜ ਆਂਹਦਾ ਹੈ ਵੀ ਜਿਹਨੇ ਪੀ ਲਈ lassi ਫਿਰ ਇਹ ਹੋਰ ਭਾਲਦਾ, ਖਾਣਾ ਕਿਤੋਂ ਮਿਲੇ ਨਹੀਂ ਪੰਜਾਬ ਨਾਲ ਦਾ। ਬਈ ਹੁਣ ਤਾਂ ਨਾ ਉਹ ਰਿੜਕਣੇ ਰਹੇ ਆ ਤੇ ਨਾ ਰਿੜਕਣ ਵਾਲੀਆਂ ਹੀ ਉਹ ਬਾਹਾਂ। ਅੱਜ ਕੱਲ੍ਹ ਤਾਂ ਬਜ਼ਾਰੂ ਦੀ ਮਧਾਣੀ ਜਿਹੀ ਫੇਰ ਕੇ ਦਹੀਂ ਨੂੰ ਭੰਨ ਕੇ ਬਣਾ ਲਈ ਜਾਂਦੀ ਹੈ। ਉਹ ਨਜ਼ਾਰੇ ਕਿੱਥੇ ਜੋ ਹਾਰੇ ਵਿੱਚ ਸਾਰਾ ਦਿਨ ਕੜ੍ਹੀ ਜਾਂਦੇ ਦੁੱਧ ਦੀ ਗੁਲਾਬੀ ਜਿਹੀ ਭਾਅ ਮਾਰਦੀ lassi ਦੇ ਹੁੰਦੇ ਸੀਗੇ। ਬਾਈ ਜੀ, ਚਟੂਰੇ ਵਾਲੀਆਂ ਲੱਸੀਆਂ ਦੀਆਂ ਕੀ ਰੀਸਾਂ। ਜਿਵੇਂ ਜਿਵੇਂ ਰਗਾਂ ਵਿੱਚ ਦੀ ਲੰਘਦੀ ਜਾਂਦੀ ਹੈ ਨਾ, ਧਰਮ ਨਾਲ ਸਵਾਦ ਦੀ ਇੰਤਹਾ ਹੀ ਹੁੰਦੀ ਜਾਂਦੀ ਹੈ। ਪੀਂਦਿਆਂ ਦਾ ਨਾ ਦਿਲ ਕਾਹਲਾ ਜਿਹਾ ਪੈਣ ਲੱਗ ਪੈਂਦਾ, ਕਿਤੇ ਸੌਰੀ ਛੇਤੀ ਦੇਣੇ ਮੁੱਕ ਹੀ ਨਾ ਜਾਵੇ। ਉਹ ਮੋਟੂਆ, ਜਿਹੜੇ ਆਪਣੇ kisan ਆ, ਉਹ ਛੰਨਿਆਂ ਨਾਲ ਤੇ ਵੱਡਿਆਂ ਕੰਗਣੀ ਵਾਲੇ ਗਲਾਸਾਂ ਨਾਲ ਕਾਹਤੋਂ ਪੀਂਦੇ ਸੀ? ਉਹ ਇਸੇ ਕਰਕੇ ਪੀਂਦੇ ਸੀ ਵੀ ਤੁਰੀ ਆਵੇ, ਕਿਤੇ ਲੜੀ ਛੇਤੀ ਟੁੱਟ ਨਾ ਜਾਵੇ। ਸਮਝ ਨਹੀਂ ਆਉਂਦੀ ਇਹਦੇ ਵਿੱਚ ਕੀ ਘੁਲਿਆ ਹੁੰਦਾ ਹੈ। ਮਾਤੜਾਂ ਧਮਾਤੜਾਂ ਨੇ ਤਾਂ ਪੀਣੀ ਹੁੰਦੀ ਹੈ, ਕੁੱਤੇ ਕੱਟੇ ਵੀ ਤੁਪਕਾ ਨਹੀਂ ਛੱਡਦੇ ਇਹਦਾ। ਹੋਰ ਤਾਂ ਹੋਰ, ਸਰਦਾਰ lassi ਥੋੜਾ ਸਾ ਔਰ ਡਾਲ ਦੋ, ਹਮਕੋ ਵੀ ਅੱਛੀ ਲੱਗਤਾ ਹੈ। ਆਪਣੇ ਭਈਆਂ ਨੂੰ ਵੀ lassi ਪੀਣ ਦਾ ਭੁੱਸ ਪੈ ਗਿਆ ਹੈ।
ਆਯੁਰਵੈਦੀ ਵੈਦ ਕਹਿੰਦੇ ਆ ਵੀ ਜਿਹੜੀ ਚਟੂਰੇ ਵਾਲੀ lassi ਹੁੰਦੀ ਨਾ, ਇਹ ਕਾਲੇ ਪੀਲੀਏ ਪਥਰੀ ਦੀ ਦੁਸ਼ਮਣ ਹੈ ਤੇ ਗੁਰਦਿਆਂ ਦੀ ਹਮਦਰਦਣ ਹੈ। ਨਿਰਣੇ ਕਾਲਜੇ ਟਾਈਮ ਨਾਲ ਪੀਤੀ ਹੋਵੇ, ਰਾਤ ਦੇ ਖਾਧੇ ਭੱਸ ਖੇਜੇ ਤੋਂ ਪੈਦਾ ਹੋਏ ਅੰਦਰਲੇ ਤੇਜ਼ਾਬੀ ਮਾਦੇ ਨੂੰ ਧੋ ਕੇ ਰੱਖ ਦਿੰਦੀ ਹੈ। ਇਹ ਮਿਹਦਿਆਂ 'ਚ ਫਸੀ ਦਾਰੂ ਨੂੰ ਡੀਟੌਕਸੀਕੇਟ ਕਰ ਦਿੰਦੀ ਹੈ, ਨਿਖਾਰ ਲਿਆ ਦਿੰਦੀ ਹੈ। ਐਵੇਂ ਤਾਂ ਨਹੀਂ 50-60 ਸਾਲ ਪਹਿਲਾਂ ਇਸੇ ਖੱਟੀ ਟੀਟ lassi ਨਾਲ ਮੂੰਹ ਧੋਂਦੇ ਸੀ ਤੇ ਸਿਰ ਧੋਂਦੇ ਸੀਗੇ। ਬਾਹਰਲੀ ਦੇ ਜਾਂ ਘਰ ਵਾਲੀ ਦੇਸੀ ਪੀਤੇ ਦੇ ਜੋ ਸਵੇਰ ਵੇਲੇ ਭੱਸ ਡਕਾਰ ਜਿਹੇ ਆਉਣ ਲੱਗ ਪੈਂਦੇ ਆ ਤੇ ਘੀਰ ਜਿਹੀ ਦਿਲ ਨੂੰ ਖੋਹ ਜਿਹੀ ਪੈਣ ਲੱਗ ਪੈਂਦੀ ਆ ਨਾ, ਤਾਂ ਅੱਧਾ ਜੱਗ ਖੱਟ mithi lassi ਜੀ ਦਾ ਅੰਦਰ ਚਲਾ ਜਾਵੇ ਤਾਂ ਮੋਟੂਆ ਅੱਖਾਂ ਖੁੱਲ੍ਹ ਜਾਂਦੀਆਂ, ਰੂਹ ਖਿੜ ਜਾਂਦੀ ਆ ਬੰਦੇ ਦੀ। ਸ਼ਹਿਰ ਵਾਲਿਆਂ ਨੂੰ ਡਾਕਟਰਾਂ ਨੇ ਦੱਸਿਆ ਬਈ ਡਰਿੰਕ ਕਰਨ ਨਾਲ, ਆਹ ਦਾਰੂ ਦੂਰੂ ਪੀਣ ਨਾਲ ਸਰੀਰ ਅੰਦਰ ਲੋੜੀਂਦੇ ਤੱਤਾਂ ਦੀ ਘਾਟ ਹੋ ਜਾਂਦੀ ਹੈ। ਇਸ ਲਈ ਨਿੰਬੂ ਪਾਣੀ ਤੇ ਨਾਸ਼ਤੇ ਦੇ ਨਾਲ ਮਲਟੀ ਵਿਟਾਮਿਨ ਲੈ ਲੈਣੇ ਚਾਹੀਦੇ ਆ। ਪਰ ਸਾਡੇ ਪਿੰਡਾਂ ਵਾਲਿਆਂ ਦਾ ਖਣਿਜ ਪਦਾਰਥਾਂ ਦਾ ਭੰਡਾਰ ਤਾਂ ਚੌਂਤਰੇ 'ਚ ਪਿਆ ਹੁੰਦਾ ਚਟੂਰਾ। ਹਾਰੇ ਵਾਲੀ lassi ਦੇ ਦੋ ਭਰ ਕੇ ਗਲਾਸ ਹਲਕਾ ਜਿਹਾ ਨੂਣ ਪਾ ਕੇ ਅੰਦਰ ਸਿੱਟ ਲਏ ਜਾਣ ਤਾਂ ਇਨਸਟੈਂਟਲੀ ਪਲਾਂ 'ਚ ਹੀ ਨਾ ਸਾਰੀਆਂ ਘਾਟਾਂ ਪੂਰੀਆਂ ਹੋ ਜਾਂਦੀਆਂ। ਤੇ ਫੇਰ ਨਾ ਹੱਥ ਸਿੱਧਾ ਕਹੀ ਨੂੰ ਤੇ ਜਾਂ ਟਰੈਕਟਰ ਦੇ ਸਟੀਅਰਿੰਗ ਵੱਲ ਨੂੰ ਜਾ ਪੈਂਦਾ ਹੈ। ਬਈ ਲਿਵਰ ਫੈਟੀ ਹੋ ਗਿਆ, ਭੁੱਖ ਨਹੀਂ ਲੱਗਦੀ, ਲਿਵਰ ਕੰਮ ਨਹੀਂ ਕਰਦਾ। Lassi ਤਾਂ ਭਾਈ ਲਿਵਰ ਦੀ ਲਾਈਫ ਲਾਈਨ ਹੈ। Lassi ਦਾ ਗਲਾਸ ਜਦ ਮੂੰਹ ਨੂੰ ਟੱਚ ਕਰਦਾ ਨਾ, ਤਾਂ ਲਿਵਰ ਨੂੰ ਚਾਅ ਚੜ੍ਹ ਜਾਂਦਾ। ਹੁਣ ਤਾਂ ਗੱਲਾਂ ਹੋਰ ਹੀ ਹੋ ਗਈਆਂ। ਬਹੁਤ ਚਿਰ ਪਹਿਲਾਂ ਤਾਏ ਗੁਲਜ਼ਾਰੇ ਕੀ ਬੁੜੀ ਆਥਣੇ ਦੁੱਧ ਵਧਾਉਣ ਵੇਲੇ ਸਵੇਰ ਦੀ ਚਟੂਰੇ ਦੀ ਬਚੀ ਜਿਹੜੀ lassi ਪਈ ਹੁੰਦੀ ਸੀ ਨਾ, ਤੇ ਜਵਾਕਾਂ ਨੂੰ ਸੱਦ ਕੇ ਉਹਨਾਂ ਨੂੰ ਆਂਹਦੀ, ਪੀ ਲਓ ਪੀ ਲਓ, ਅੱਧੇ ਦੁੱਧ ਜਿੰਨੀ ਤਾਕਤ ਹੁੰਦੀ ਹੈ ਇਹਦੇ ਵਿੱਚ। ਤੇ ਉਦੋਂ ਬਈ ਜਵਾਕ ਵੀ ਭੱਪਿਆਂ ਵਰਗੇ ਹੁੰਦੇ ਸੀਗੇ। ਚਾਹੇ ਹੁਣ ਆਹ ਕੋਕ ਫੈਂਟੇ ਜਿਹੇ ਆ ਗਏ ਐ, ਦੁਨੀਆ ਇਹਨਾਂ ਵੱਲ ਹੋ ਤੁਰੀ ਐ, ਪਰ lassi lassi ਸੀਗੀ। ਉਹ ਗੁਣਾਂ ਦੀ ਗੁਥਲੀ, ਗੁਣਾਂ ਦੀ ਪ੍ਰਧਾਨ ਸੀਗੀ lassi. ਪਰ ਬਈ ਮੋਠੂਆ ਹਾਰੇ 'ਚ ਕੜ੍ਹੇ ਦੁੱਧ ਵਾਲੀ lassi ਦਾ ਦੌਰ ਹੁਣ ਤਾਂ ਬਹੁਤ ਹੀ ਮੱਠਾ ਪੈ ਚੱਲਿਆ। ਜਦ ਦੁੱਧ ਬਾਅਦ ਹੀ ਘਟ ਚੱਲਿਆ ਤੇ ਇਹਨੇ ਮੱਠਾ ਪੈਣਾ ਹੀ ਸੀਗਾ। ਨਾਲੇ ਮਸ਼ੀਨੀ ਯੁੱਗ ਜਿਹਾ ਆਉਣ ਕਰਕੇ ਹੁਣ ਕੋਈ ਵੀ ਓਨੀਆਂ ਟੱਕਰਾਂ ਮਾਰ ਕੇ ਹੀ ਨਹੀਂ ਰਾਜੀ। ਪਰ ਗੱਲ ਇਹ ਹੈ ਵੀ ਇਹ lassi ਸਿਰਫ ਦਾਰੂਆਂ ਦੇ ਜੰਗਾਲ ਲਾਉਣ ਵਾਲੀ ਗਜਾ ਹੀ ਨਹੀਂ ਸੀਗੀ, ਇਹ ਤਾਂ ਕਿਸੇ ਵੇਲੇ ਕਿਸਾਨ ਲਈ, ਜੱਟ ਲਈ ਬਾਹਲੀ ਬਰਕਤਾਂ ਵਾਲੀ ਚੀਜ਼ ਸੀਗੀ ਤੇ ਅਜੇ ਵੀ ਹੈਗੀ ਹੈ। ਤੰਗੀਆਂ ਤੁਰਸ਼ੀਆਂ ਦੇ ਦਿਨਾਂ ਵਿੱਚ ਬਾਈ ਜੀ ਉਹ ਇਹ ਤਾਂ ਖੇਤਾਂ ਖਲਵਾੜਾਂ ਨੂੰ ਰਸਦਾ ਵਸਦਾ ਰੱਖਣ ਲਈ ਅਣਮੁੱਲੀ ਵਸਤ ਸੀਗੀ। ਜਿਨ੍ਹਾਂ ਘਰਾਂ ਵਿੱਚ ਰਿੜਕਣੇ ਮਧਾਨੀਆਂ ਨਹੀਂ ਸੀ ਨਾ ਘੁੱਕਦੀਆਂ, ਉਹ ਘਰ ਬੇਬਰਕਤੇ ਜਿਹੇ ਲੱਗਦੇ ਹੁੰਦੇ ਸੀਗੇ। Lassi ਤੋਂ ਬਗੈਰ ਤਾਂ ਘਰ 'ਚ ਭੈਤਾ ਹੀ ਨਹੀਂ ਸੀ ਹੁੰਦੀ ਗੀ। ਚਲਾ ਗਿਆ ਬਈ ਉਹ ਜ਼ਮਾਨਾ ਮੰਜੇ ਦੀ ਪੈਂਦ ਵਿੱਚ lassi ਵਾਲਾ ਗਲਾਸ ਫਸਾ ਕੇ ਰੋਟੀ ਖਾਣ ਵਾਲਾ।
ਡੱਕ ਕੇ ਪੀ ਕੇ ਤੇ ਚਾਰ ਪੰਜ ਵੱਡੇ ਵੱਡੇ ਡਕਾਰ ਜਿਹੇ ਮਾਰ ਕੇ ਜਦੋਂ ਬੰਦਾ ਘਰੋਂ ਨਿਕਲਦਾ ਸੀ ਨਾ, ਤੇ ਦੂਰੋਂ ਹੀ ਪਤਾ ਲੱਗ ਜਾਂਦਾ ਸੀ, ਖਿੜ ਗਈਆਂ ਵੀ ਰੂਹਾਂ ਜੱਗੇ ਜੱਟ ਦੀਆਂ, ਹੁਣ ਨਹੀਂ ਹਟਦਾ ਚੱਲਿਆ ਖੇਤ ਨੂੰ, ਹੁਣ ਤਾਂ ਕਿੱਲੇ ਘੁਮਾ ਕਰਕੇ ਹੀ ਹਟੂਗਾ। ਮੋਟੂਆ ਸੱਚ ਜਾਣੀਂ, ਕਰਮਾਂ ਵਾਲੀ ਇਹ lassi ਜਾਣ ਲੈ ਪਿੰਡ ਦੀ ਦੂਜੀ ਮਾਂ ਸੀਗੀ। ਜਿਹੜੇ ਗਰੀਬ ਗੁਰਬੇ ਦੇ ਨਹੀਂ ਸੀ ਨਾ ਹੁੰਦੀ, ਉਹਨੂੰ ਵੀ ਕੋਈ lassi ਤੋਂ ਖਾਲੀ ਨਹੀਂ ਸੀ ਮੋੜਦਾ ਗਾ। ਜਾਣ ਲੈ ਪੁੰਨ ਵਾਲਾ ਕੰਮ ਸਮਝ ਕੇ ਸਾਰਾ ਪਿੰਡ ਵੰਡ ਕੇ ਪੀਂਦਾ ਸੀ। ਹੋਰ ਤਾਂ ਹੋਰ, ਦਰਾਂ ਕੋਲ ਦੀ ਜਾਂਦੇ ਰਾਹੀ ਪਾਂਧੀ ਨੂੰ ਵੀ ਕੋਈ ਨਹੀਂ ਸੀ ਖਾਲੀ ਮੋੜਦਾ। ਸੱਚਮੁੱਚ ਹੀ ਬਈ ਇਹ ਚਟੂਰੇ ਵਾਲੀ ਪਿੰਡਾਂ ਵਾਲਿਆਂ ਦੀ ਜਿੰਦ ਜਾਨ ਸੀਗੀ। ਜਾਣ ਲੈ ਇਹ lassi ਦੂਜੀ ਮਾਂ ਹੀ ਸੀਗੀ ਓ ਮੋਟੂਆ। ਬਈ ਦੋਸਤੋ, ਤੁਸੀਂ ਐਂ ਕਰਿਆ ਜੋ, ਇਸ ਚੈਨਲ ਨੂੰ ਨਾ ਜੇ ਨਹੀਂ subscribe ਕੀਤਾ ਨਾ, subscribe ਕਰ ਦੇਣਾ ਤੇ ਨਾਲੇ ਦੋਸਤਾਂ ਮਿੱਤਰਾਂ ਦੇ ਨਾਲ share ਸ਼ੂਰ ਵੀ ਕਰ ਦੇਣਾ, ਤਾਂ ਜੋ ਗੱਲਾਂ ਗਾਂਹ ਦੀ ਗਾਂਹ ਤੁਰੀਆਂ ਜਾਣ।